ਅੱਜ ਅਸੀਂ ਮਾਤਾ ਗੁਜਰੀ ਜੀ ਬਿਰਧ ਆਸ਼ਰਮ ਸੋਸਾਇਟੀ ਵਿਖੇ ਆਏ ਹਾਂ। ਇੱਥੋਂ ਦੇ ਮੁੱਖ ਪ੍ਰਬੰਧਕ, ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਸੁਰਿੰਦਰ ਸਿੰਘ।
ਤੇ ਕੀ ਅਹੁਦਾ ਤੁਹਾਡਾ?
ਮੇਰਾ ਵਾਈਸ ਪ੍ਰਧਾਨ ਦਾ।
ਇਹ ਵਾਈਸ ਪ੍ਰਧਾਨ ਹੈ ਇੱਥੋਂ ਦੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਕਿ ਕਿੰਨਾ ਚਿਰ ਹੋਇਆ ਇਹਨਾਂ ਨੂੰ ਸੁਸਾਇਟੀ 'ਚ ਕੰਮ ਕਰਦੇ ਆਇਆ ਤੇ ਜੋ ਹੋਰ ਕੀ ਕੀ ਇਹਨਾਂ ਦੇ ਉਪਰਾਲੇ, ਸਾਰਿਆਂ ਨੂੰ ਪੁੱਛਾਂਗੇ। ਹਾਂਜੀ ਸਰ, ਦੱਸੋ ਪੂਰਾ ਵਿਸਥਾਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਹਜ਼ਾਰ ਨੌ ਤੋਂ ਇਹ ਸੇਵਾ ਕਰ ਰਹੇ ਹਾਂ।
ਹਾਂਜੀ।
ਤੇ ਪਹਿਲਾਂ ਅਸੀਂ ਜਿਸ ਤਰ੍ਹਾਂ ਵੀ ਬਜ਼ੁਰਗਾਂ ਦੀ ਸੇਵਾ ਜਾਂ ਰਸਤੇ 'ਚ ਜਾਂਦੇ ਹਾਂ, ਕੋਈ ਬਿਮਾਰ ਹੋਵੇ, ਕਿਸੇ ਨੂੰ ਲੋੜਵੰਦ ਹੋਵੇ, ਉਹਦੀ ਅਸੀਂ ਸੇਵਾ ਕਰਦੇ ਰਹੇ ਹਾਂ।
ਮਤਲਬ ਕਿ ਇਹ ਤੁਸੀਂ ਹਰ ਹਰ ਮਹੀਨੇ ਜਿਸ ਤਰ੍ਹਾਂ ਮੀਟਿੰਗ ਕਰਦੇ ਸੀ ਆਪਣੀ?
ਦੋ ਮੀਟਿੰਗ ਸਾਡੀ ਹਫ਼ਤੇ ਬਾਅਦ ਹੁੰਦੀ ਸੀ।
ਹਫ਼ਤੇ ਬਾਅਦ ਮੀਟਿੰਗ ਕਰਦੇ ਸੀ ਤੇ ਉਹ 'ਚ ਫਿਰ ਨਿਰਣੇ ਲਏ ਜਾਂਦੇ ਸਨ।
ਹਾਂਜੀ। ਉਹਦੇ ਵਿੱਚ ਅਸੀਂ ਉਪਰਾਲਾ ਕੀਤਾ ਜਾਂਦਾ ਸੀ ਵੀ ਹੁਣ ਅਸੀਂ ਐਤਕਾਂ ਕੀ ਕਰਨਾ। ਉਹਦੇ ਵਿੱਚ ਕਈਆਂ ਨੂੰ ਕਈਆਂ ਕੋਲ ਕੰਬਲ ਵੀ ਨਹੀਂ ਸੀ ਹੁੰਦੇ, ਕਈਆਂ ਦੇ ਪੈਰੀਂ ਜੁੱਤੀ ਵੀ ਨਹੀਂ ਸੀ ਹੁੰਦੀ, ਅਸੀਂ ਉਹ ਵੀ ਉਹਨਾਂ ਨੂੰ ਲੈ ਕੇ ਦਿੰਦੇ ਰਹੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹਦੇ ਤੋਂ ਇਲਾਵਾ ਅਸੀਂ ਲੋਕਡਾਊਨ 'ਚ ਵੀ ਅਸੀਂ ਗਰੀਬਾਂ ਦੀ ਸੇਵਾ ਕੀਤੀ ਆ, ਰਾਸ਼ਨ ਵੀ ਪਹੁੰਚਾਇਆ, ਦਵਾਈਆਂ ਵੀ ਦਿੱਤੀਆਂ, ਹੋਰ ਵੀ ਕਿਸੇ ਨੂੰ ਕਿਸੇ ਕਿਸਮ ਦੀ ਵੀ ਜ਼ਰੂਰਤ ਹੁੰਦੀ ਸੀ, ਉਹਦਾ ਉਪਰਾਲਾ ਕੀਤਾ ਗਿਆ।
ਹਾਂਜੀ। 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 ਹਾਂਜੀ, ਤੇ ਪਤਾ ਲੱਗਾ ਵੀ ਜਿਸ ਤਰ੍ਹਾਂ ਗਰੀਬ ਬੱਚੇ ਜਿਸ ਤਰ੍ਹਾਂ ਕੋਈ ਪੜ੍ਹਾਈ ਲਿਖਾਈ ਵਾਸਤੇ ਜਿਸ ਤਰ੍ਹਾਂ ਤੁਸੀਂ ਉਹ ਵੀ ਸੇਵਾ ਕਰਦੇ ਰਹੇ।
ਹਾਂਜੀ, ਉਹਦਾ ਉਪਰਾਲਾ ਕੀਤਾ ਗਿਆ।
ਹਾਂਜੀ।
ਗਰੀਬ ਬੱਚਿਆਂ ਦੇ ਅਸੀਂ ਕਈਆਂ ਨੂੰ ਅਸੀਂ ਸਕੂਲਾਂ 'ਚ ਜਾਂਦੇ ਸੀ, ਸਕੂਲਾਂ 'ਚ ਇਹ ਵੇਖਣਾ ਕਈ ਗਰੀਬ ਬੱਚਿਆਂ ਕੋਲ ਚੱਪਲ ਨਹੀਂ ਹੁੰਦੀ ਠੰਡ ਦੇ ਦਿਨਾਂ ਦੇ ਵਿੱਚ, ਕਈਆਂ ਕੋਲ ਯੂਨੀਫਾਰਮ ਨਹੀਂ ਹੁੰਦੀ, ਕਈ ਘਰ ਦੇ ਦੋ ਦੋ ਤਿੰਨ ਤਿੰਨ ਸ਼ਰਟਾਂ ਪਾ ਕੇ ਆਉਂਦੇ ਨੇ, ਸਵੈਟਰ ਨਹੀਂ ਹੁੰਦੇ। ਅਸੀਂ ਉਹ ਵੀ ਉਹਨਾਂ ਦਾ ਉਪਰਾਲਾ ਕੀਤਾ।
ਤੇ ਹੁਣ ਤੁਸੀਂ ਇਹ ਬਿਰਧ ਘਰ ਤਿਆਰ ਕੀਤਾ ਵਾ ਮਾਤਾ ਗੁਜਰੀ ਜੀ, ਤੇ ਇਹ ਕਦੋਂ ਸ਼ੁਰੂ ਹੋਇਆ ਹੈ?
ਇਹ ਦੋ ਹਜ਼ਾਰ ਪੰਦਰਾਂ ਤੋਂ ਅਸੀਂ ਉਪਰਾਲਾ ਕੀਤਾ ਸਾਰੇ ਮੈਂਬਰਾਂ ਨੇ।
ਹਾਂਜੀ।
ਹੁਣ ਦੀ ਜਿਹੜੀ ਤਿਆਰੀ ਹੈਗੀ ਆ, ਪਹਿਲਾਂ ਅਸੀਂ ਬਜ਼ੁਰਗਾਂ ਦੀ ਸੇਵਾ ਕਰਦੇ ਰਹੇ ਹਾਂ, ਪਰ ਹੁਣ ਜਿਹੜਾ ਇੱਕ ਥਾਂ 'ਤੇ ਅਸੀਂ ਉਪਰਾਲਾ ਕੀਤਾ, ਇਹ ਕੋਈ ਇੱਕ ਮਹੀਨੇ ਤੋਂ ਸਾਡੀ ਇਹ ਉਪਰਾਲਾ,
ਅੱਛਾ ਜੀ। ਇਹ ਹੁਣ ਜਗ੍ਹਾ ਖਰੀਦ, ਮਤਲਬ ਇਹ ਜਗ੍ਹਾ ਹੁਣ ਤੁਸੀਂ ਖਰੀਦ ਲਈ ਹੈ?
ਇਹ ਹੁਣ ਸਾਡੀ ਜਗ੍ਹਾ ਆਪਣੀ ਹੈ।
ਇੱਥੇ ਕਿੰਨੇ ਕਮਰੇ ਹੈਗੇ ਇੱਥੇ?
ਇਸ ਜਗ੍ਹਾ 'ਤੇ ਬਾਰਾਂ ਕਮਰੇ ਹੈਗੇ ਨੇ, ਇੱਕ ਕਮਰੇ ਦੇ ਵਿੱਚ ਦੋ ਬਜ਼ੁਰਗ ਨੇ।
ਹਾਂਜੀ। ਦੋ ਬਜ਼ੁਰਗ ਰਹਿ ਸਕਦੇ ਆ ਤੇ ਅਟੈਚ ਬਾਥਰੂਮ ਨੇ?
ਹਾਂਜੀ, ਅਟੈਚ ਬਾਥਰੂਮ ਹੈਗੇ ਨੇ, ਦੋ ਰੂਮਾਂ ਦੇ ਨਾਲ ਇੱਕ ਅਟੈਚ ਬਾਥਰੂਮ ਹੈ।
ਹਾਂਜੀ, ਤੇ ਤੁਹਾਡੇ ਸਟਾਫ 'ਚ ਕਿੰਨੇ ਮੈਂਬਰ ਹੈਗੇ ਆ?
ਸਾਡੇ ਸਟਾਫ ਦੇ ਗਿਆਰਾਂ ਮੈਂਬਰ ਹੈਗੇ ਨੇ।
ਅੱਛਾ, ਸਾਰੇ ਸੇਵਾ ਕਰਦੇ ਨਾਲ?
ਸਾਰੇ ਸੇਵਾ ਕਰਦੇ ਨੇ, ਉਪਰਾਲਾ ਕਰਦੇ ਨੇ ਸਾਰੇ।
ਤੇ ਇੱਥੇ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਊਗਾ?
ਪੂਰਾ ਹਰ ਕਿਸਮ ਦਾ ਧਿਆਨ ਰੱਖਿਆ ਜਾਊਗਾ ਉਹਨਾਂ ਦੇ, ਮਤਲਬ ਸਰਦੀ ਗਰਮੀ ਉਹਨਾਂ ਦੀ ਬਿਮਾਰੀ ਦਾ, ਉਹਨਾਂ ਨੂੰ ਕੋਈ ਕੀ ਤਕਲੀਫ ਹੈਗੀ ਹੈ, ਇਸ ਵੇਲੇ ਉਹਨਾਂ ਨੇ ਕੀ ਖਾਣਾ, ਸ਼ਾਮ ਨੂੰ ਉਹਨਾਂ ਕੀ ਖਾਣਾ, ਇਸ ਚੀਜ਼ ਦਾ ਪਹਿਲਾਂ ਮੁੱਖ ਧਿਆਨ ਦਿੱਤਾ ਜਾਏਗਾ ਸੀ।
ਮਤਲਬ ਕਿ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੈਗਾ ਇੱਥੇ?
ਰੋਟੀ ਪਾਣੀ ਦਾ ਸਾਰਾ। ਮੇਰੇ ਕਹਿਣ ਦਾ ਭਾਵ ਇਹ ਹੈਗਾ ਵੀ ਬਾਈ ਚਾਂਸ ਕੋਈ ਬਜ਼ੁਰਗ ਬਿਮਾਰ ਹੈ, ਅਸੀਂ ਉਹਨੂੰ ਰੋਟੀ ਨਹੀਂ ਦੇਵਾਂਗੇ, ਅਸੀਂ ਉਹਨੂੰ ਇਹ ਦੇਵਾਂਗੇ ਵੀ ਤੁਸੀਂ ਕੀ ਖਾਣਾ, ਖਿਚੜੀ ਖਾਣੀ ਹੈ, ਦਲੀਆ ਖਾਣਾ ਜਾਂ ਕੀ ਖਾਓਗੇ ਤੁਸੀਂ।
ਠੀਕ ਹੈ। ਠੀਕ ਹੈ। ਤੇ ਇਹ
ਅਸੀਂ ਉਹਨਾਂ ਦੀ ਸਿਹਤ ਦਾ ਹਰ ਤਰ੍ਹਾਂ ਧਿਆਨ ਰੱਖਦੇ ਹਾਂ।
ਤੇ ਇਹ ਹੁਣ ਇਸ ਵੇਲੇ ਜਿਹੜੇ ਤੁਹਾਡੇ ਮੈਂਬਰ ਆ, ਸਾਰੇ ਆਪਣੇ ਕੋਲੋਂ ਖਰਚਾ ਕਰ ਰਹੇ ਆ ਜਾਂ ਫੰਡ ਬਾਹਰੋਂ ਵੀ ਆਉਂਦਾ ਹੈ?
ਨਹੀਂ, ਬਾਹਰੋਂ ਫੰਡ ਦੇ ਹਿਸਾਬ ਨਾਲ ਹੀ ਆ ਰਿਹਾ।
ਹਾਂਜੀ, ਆਪਣੇ ਕੋਲੋਂ ਕਰ ਰਹੇ ਜੀ।
ਹਾਂਜੀ, ਇਸ ਵੇਲੇ ਕੋਲੋਂ ਕਰ ਰਹੇ।
ਤੇ ਤੁਸੀਂ ਜਿਹੜੇ ਦਾਨੀ ਸੱਜਣ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦਾਨੀ ਸੱਜਣਾਂ ਨੂੰ ਇਹ ਅਪੀਲ ਕਰਨਾ ਚਾਹਾਂਗੇ ਵੀ ਸਾਡੀ ਸੇਵਾ ਤੋਂ ਖੁਸ਼ ਹੋ ਕੇ ਜੋ ਅਸੀਂ ਆਖਿਆ, ਅਗਰ ਇਹਨਾਂ ਦੇ ਦਿਲ ਦੇ ਵਿੱਚ ਅਸੀਂ ਇਹ ਮੰਗ ਨਹੀਂ ਮੰਨਦੇ ਕਿ ਉਹਨਾਂ ਦੀ ਸ਼ਰਧਾ ਹੈਗੀ ਆ, ਉਹਨਾਂ ਦਾ ਆਪਣਾ ਸਹਿਯੋਗ ਦੇਣ ਜਾਂ ਕਿ ਅਸੀਂ ਇਹਨੂੰ ਵਧਾ ਸਕੀਏ।
ਹਾਂਜੀ। ਕਿ ਉਹ ਸਹਿਯੋਗ ਦੇਣ ਆਪਣਾ, ਮੈਂ ਜਾਂ ਮਾਇਆ ਨਾਲ ਜਾਂ ਹੋਰ ਜਿਸ ਤਰ੍ਹਾਂ ਕੱਪੜਿਆਂ ਨਾਲ ਜਾਂ ਕਿਸੇ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦੇ, ਤਨ ਮਨ ਧਨ ਦੀ ਕੋਈ ਸੇਵਾ,
ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਵੀ ਮਰਜ਼ੀ, ਜਿਸ ਤਰ੍ਹਾਂ ਮਤਲਬ ਦਾਨੀ ਸੱਜਣਾਂ ਦਾ ਉਹਨਾਂ ਦੀ ਖੁਸ਼ੀ ਹੈਗੀ ਆ,
ਕਿ ਜਿਸ ਤਰ੍ਹਾਂ ਦੀ ਸੇਵਾ ਚਾਹਣ ਉਹ ਕਰ ਸਕਦੇ ਇੱਥੇ ਆ ਕੇ।
ਜਿਸ ਤਰ੍ਹਾਂ ਮਰਜ਼ੀ ਸੇਵਾ ਕਰ ਸਕਦੇ।
ਠੀਕ ਹੈ ਜੀ। ਤੇ ਆਪਣਾ ਇੱਥੋਂ ਦਾ ਐਡਰੈਸ ਕੀ ਹੈਗਾ ਜੀ?
ਸਾਡਾ ਇੱਥੋਂ ਦਾ ਐਡਰੈਸ ਹੈਗਾ ਜੇ ਸੁਲਤਾਨਵਿੰਡ ਅਰਬਨ ਆਬਾਦੀ, ਆਕਾਸ਼ ਵਿਹਾਰ,
ਹਾਂਜੀ। ਆਕਾਸ਼ ਵਿਹਾਰ ਤੇ ਨੀਅਰ ਕੀ ਪੈ ਜਾਂਦਾ?
ਨੀਅਰ ਗੁਰੂ ਰਾਮਦਾਸ ਬਿਰਧ ਬਿਰਧ ਘਰ।
ਠੀਕ ਹੈ ਜੀ। ਤੇ ਇਹ ਜਿਹੜਾ ਸਟੇਡੀਅਮ ਲਾਗੇ ਪੈਂਦਾ ਹੈ, ਇਹਦੀ ਬੈਕ ਸਾਈਡ ਪੈ ਜਾਂਦੀ?
ਇਹ ਹਾਂ, ਇਹਦੀ ਮਤਲਬ ਸਾਈਡ ਪੈ ਜਾਂਦੀ ਉਹੀ।
ਇਹ ਕ੍ਰਿ- ਕ੍ਰਿਕਟ ਸਟੇਡੀਅਮ ਨਾ ਜਿਹੜਾ, ਇਹਦੀ ਬੈਕ ਸਾਈਡ ਪੈ ਜਾਂਦੀ।
ਹਾਂਜੀ ਹਾਂਜੀ, ਇਹਦੀ ਬੈਕ ਸਾਈਡ ਪੈ ਜਾਂਦੀ ਹੈ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਕੀ ਹੈ ਆਪਣਾ ਇੱਥੋਂ ਦਾ?
ਡਬਲ ਨਾਈਨ ਡਬਲ eight six one five seven four five.
ਹਾਂਜੀ। ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।